ਠੱਗ ਲੋਕ ਆ ਜਾਂਦੇ ਆ, ਉਹ ਕੀ ਕਰਦੇ ਆ ਵੀ ਨੋਟ, ਗਹਿਣੇ, ਭਾਂਡੇ ਦੁੱਗਣੇ ਕਰਾ ਲਓ। ਸੋ ਆਪਣੇ ਕੋਲ ਵੀ ਇੱਕ ਮਸ਼ੀਨ ਆ ਜਿਹੜੀ ਤੁਹਾਡੇ ਪੈਸੇ, ਗਹਿਣੇ ਦੁੱਗਣੇ ਨਹੀਂ ਬਲਕਿ ਦਸ ਗੁਣਾ ਕਰ ਸਕਦੀ। ਸੋ ਮੈਨੂੰ ਕੋਈ ਨੋਟ ਦਿਓ ਜੀ, ਸੌ ਰੁਪਏ ਦਾ, ਪੰਜ ਸੌ ਦਾ, ਵੱਡਾ ਸਾਰਾ ਨੋਟ ਦਿਓ। ਪੰਜ ਸੌ ਦਾ ਨੋਟ ਨਹੀਂ ਹੈ ਕਿਸੇ ਕੋਲ? ਆਓ, ਓਰੀਜਨਲ ਹੈ। ਲਓ ਜੀ, ਇਹ ਨੋਟ ਪੁੱਤ ਆਪਾਂ ਖਾਲੀ ਬੈਗ ਦੇ ਵਿੱਚ ਪਾ ਰਹੇ ਹਾਂ, ਠੀਕ ਹੈ ਵੀ? ਇਹਨੂੰ ਪੁੱਤ ਕਿੰਨੇ ਗੁਣਾ ਕਰ ਦਈਏ? ਸੌ ਗੁਣਾ ਹੋ ਗਿਆ ਦਸ ਹਜ਼ਾਰ ਸਰ। ਲੱਖ ਕਰ ਦਈਏ? ਕਰ ਸਕਦੇ ਹਾਂ। ਹੋਰ ਅੱਗੇ ਚਲੋ, ਹੋਰ ਅੱਗੇ, ਹੋਰ ਅੱਗੇ, ਹੋਰ ਅੱਗੇ, ਹੋਰ ਅੱਗੇ ਵੀ। ਬਸ ਯਾਨੀ ਦਸ ਲੱਖ ਤੋਂ ਬਾਅਦ ਕਿਸੇ ਨੇ ਕੁਝ ਨਹੀਂ ਮੰਗਿਆ। ਦਸ ਕਰੋੜ ਕਰ ਦਈਏ, ਅਰਬ ਕਰ ਦਈਏ, ਹੋਰ ਅੱਗੇ ਦਸ ਅਰਬ ਕਰ ਦਈਏ। ਲਓ ਵੀ, ਆਪਾਂ ਜਿਹੜਾ ਨੋਟ ਆ ਇਹਨੂੰ ਘੱਟੋ ਘੱਟ ਇੱਕ ਹਜ਼ਾਰ ਦਾ ਕਰ ਦਈਏ। ਦੇਖੋ ਪੁੱਤ, ਆਪਾਂ ਇੱਕ ਕਹਾਣੀ ਪੜ੍ਹੀ, ਉਹਦਾ ਮੋਰਲ ਹੁੰਦਾ ਸੀ ਲਾਲਚ ਬੁਰੀ। ਆ ਵੀ ਕਾਕੇ, ਆ ਜਾਓ, ਆ ਜਾਓ, ਤੇਰਾ ਹੀ ਨੋਟ ਸੀ। ਅੱਛਾ, ਆ ਠੀਕ ਹੈ ਬਈ, ਚਲੋ ਫਿਰ ਬੈਠੋ, ਬੈਠੋ, ਤਾੜੀ ਵਜਾਓ। ਲਓ ਬੇਟਾ ਜੀ, ਤੁਹਾਡੇ ਨੋਟ ਦੁੱਗਣੇ ਕਰਨ ਦਾ ਇੱਕ ਹੀ ਤਰੀਕਾ ਹੈਗਾ ਕਿ ਪੜ੍ਹਿਆ ਕਰੋ, ਘਰੇ ਜਾ ਕੇ ਕੰਮ ਕਰਿਆ ਕਰੋ, ਮਿਹਨਤ ਕਰਿਆ ਕਰੋ। ਕਿਸੇ ਵੀ ਸ਼ਾਰਟਕਟ ਤਰੀਕੇ ਵਿੱਚ ਤੁਹਾਡੇ ਨੋਟ ਦੁੱਗਣੇ ਤਿਗਣੇ ਨਹੀਂ ਹੋ ਸਕਦੇ। ਇਹ ਆਈਟਮ ਦਿਖਾਉਣ ਦਾ ਮਤਲਬ ਆ ਵੀ ਤੁਹਾਡੇ ਨਾਲ ਠੱਗੀ ਹੋ ਸਕਦੀ ਹੈ, ਕੋਈ ਤੁਹਾਡੇ ਨੋਟ, ਗਹਿਣੇ, ਪੈਸੇ, ਭਾਂਡੇ ਦੁੱਗਣਾ ਨਹੀਂ ਕਰ ਸਕਦਾ। ਪੈਸੇ ਦੁੱਗਣੇ ਕਰਨ ਦਾ ਇੱਕ ਹੀ ਤਰੀਕਾ ਹੈਗਾ ਵੀ ਮਿਹਨਤ ਕਰੋ, ਸਕੂਲੇ ਆਉਂਦੇ ਹੋ ਪੜ੍ਹੋ, ਉਹ ਤੋਂ ਬਾਅਦ ਪੜ੍ਹਾਈ ਪੂਰੀ ਕਰਕੇ ਸੋਹਣੀ ਹੋਰ ਪੜ੍ਹਾਈ ਅੱਗੇ ਕਾਲਜ ਜਾਣੀ ਕਰਿਓ। ਅਗਲੀ ਬੇਟਾ ਮੈਂ ਇੱਕ ਗੱਲ ਅਨਾਉਂਸਮੈਂਟ ਕਰਨੀ ਚਾਹੁੰਦਾ ਪੜ੍ਹਾਈ ਤੋਂ ਬਾਅਦ। ਮੰਨ ਲਓ ਕੋਈ ਬੱਚਾ ਡਿਗਰੀ ਕਰ ਰਿਹਾ ਤੁਹਾਡੇ ਚੋਂ, ਤੁਹਾਡਾ ਕੋਈ ਵੱਡਾ ਭਰਾ, ਭੈਣ, ਪਿੰਡ 'ਚ, ਪੰਜਾਬ 'ਚ ਕਿਤੇ ਵੀ, ਇੱਕ ਮਿੰਟ ਵੀ, ਡਿਗਰੀ ਕਰ ਰਿਹਾ, ਉਹਦੇ ਨੰਬਰ ਅੱਸੀ ਪਰਸੈਂਟ ਤੋਂ ਵੱਧ ਹੈਗੇ, ਤਾਂ ਅਸੀਂ ਉਹਨੂੰ ਟਰਸਟ ਵੱਲੋਂ ਇੱਕ ਸਮੈਸਟਰ ਦੀ ਫੀਸ ਪੇ ਕਰਾਂਗੇ ਹਰ ਸਾਲ। ਮੰਨ ਲਓ ਉਹਦੀ ਫੀਸ ਹੈਗੀ ਸਰ ਵੀਹ ਹਜ਼ਾਰ ਰੁਪਏ। ਬਾਲੋਕੀ ਤੋਂ ਇੱਕ ਲੜਕੀ ਸੀ, ਉਹਦੇ ਨੰਬਰ ਛਿਆਸੀ ਪਰਸੈਂਟ ਹੈ ਆਪਣੇ ਇਸੇ ਰੋਡ 'ਤੇ, ਹਰਮਨ, ਉਹ ਮੇਰੀ ਨਾਟਕ ਟੀਮ ਵਿੱਚ ਵੀ ਹੈਗੀ। ਉਹਦੀ ਨੈਸ਼ਨਲ ਕਾਲਜ ਦੇ ਵਿੱਚ ਸੋਲਾਂ ਹਜ਼ਾਰ ਫੀਸ ਸੀਗੀ ਦੋ ਸਮੈਸਟਰਾਂ ਦੀ, ਜਿਹ 'ਚੋਂ ਟਰਸਟ ਨੇ ਅੱਠ ਹਜ਼ਾਰ ਰੁਪਇਆ ਫੀਸ ਪੇ ਕਰਤੀ, ਪ੍ਰਿੰਸੀਪਲ ਸਾਹਿਬ ਦੇ ਨਾਂ 'ਤੇ ਚੈੱਕ ਆ ਗਿਆ। ਬੜਾ ਸਿੰਪਲ ਜਿਹਾ ਕੰਮ ਅਸੀਂ ਕਰ ਦੇਣਾ। ਤੁਸੀਂ ਅੱਗੇ ਪੜ੍ਹਦੇ ਹੋ, ਤੁਹਾਡਾ ਕੋਈ ਭਰਾ ਅੱਗੇ ਕਾਲਜ ਵਿੱਚ, ਭੈਣ ਪੜ੍ਹਦੀ ਹੈ, ਜਿਹਦੇ ਅਗਲੇ ਸਮੈਸਟਰ ਦਰਮਿਆਨ ਸਾਨੂੰ ਦੱਸਣਾ ਤੁਸੀਂ ਨੰਬਰ ਅੱਸੀ ਪਰਸੈਂਟ ਤੋਂ ਵੱਧ ਹੈਗੇ, ਜਾਂ ਇੱਕ ਇਹ ਚੀਜ਼ ਹੈਗੀ ਵੀ ਉਹਦਾ ਫਾਦਰ ਸਿਰ 'ਤੇ ਨਹੀਂ ਹੈਗਾ, ਫਿਰ ਨੰਬਰਾਂ ਵਾਲਾ ਵਿੱਚ ਹੈ ਨਹੀਂਗਾ ਚੈਪਟਰ, ਉਹਦੀ ਇੱਕ ਸਮੈਸਟਰ ਦੀ ਫੀਸ ਹਰ ਡਿਗਰੀ ਦੇ ਵਿੱਚ ਪੇ ਕੀਤੀ ਜਾਊਗੀ। ਇਹ ਨੋਟ ਕਰ ਲਓ।